ਯੂਪੀ ਦੇ ਪੀਲੀਭੀਤ 'ਚ ਵੱਡੇ ਪੱਧਰ ਤੇ ਧਰਮ ਪਰਿਵਰਤਨ, ਕਰੀਬ 3000 ਸਿੱਖ ਬਣੇ ਈਸਾਈ। ਸਥਾਨਕ ਗੁਰਦੁਆਰਾ ਕਮੇਟੀ ਦਾ ਇਲਜ਼ਾਮ, ਪੈਸਿਆਂ ਦਾ ਲਾਲਚ ਦੇ ਕੇ ਕੀਤਾ ਜਾ ਰਿਹਾ ਧਰਮ ਪਰਿਵਰਤਨ। ਜਗਦੀਸ਼ ਝੀਂਡਾ ਨੂੰ HSGMC ਦਾ ਪ੍ਰਧਾਨ ਚੁਣੇ ਜਾਣ ਤੇ ਹਰਿਆਣਾ ਪੰਥਕ ਦਲ ਨੇ ਚੁੱਕੇ ਸਵਾਲ। ਪ੍ਰਧਾਨ ਦੀ ਚੋਣ 'ਚ ਹੇਰਾਫੇਰੀ ਦੇ ਲਾਏ ਇਲਜ਼ਾਮ, ਬੋਲੇ ਬਿਨਾਂ ਚੋਣ ਦੇ ਹੀ ਝੀਂਡਾ ਨੂੰ ਲਾਇਆ ਪ੍ਰਧਾਨ। ਜਲੰਧਰ 'ਚ ਆਪ ਵਿਧਾਇਕ ਰਮਨ ਅਰੋੜਾ ਦਾ ਘਰ ਖੰਗਾਲ ਰਹੀ ਪੁਲਿਸ, ਘਰ ਅਤੇ ਕਾਰ ਦੀ ਲਈ ਜਾ ਰਹੀ ਤਲਾਸ਼ੀ, ਥੋੜੀ ਦੇਰ 'ਚ ਕੋਰਟ 'ਚ ਕੀਤਾ ਜਾਵੇਗਾ ਪੇਸ਼। ਕੋਲੰਬੀਆ ਤੋਂ ਪੰਜਾਬ ਲਿਆਂਦੇ ਜਾ ਰਹੇ 3 ਨੌਜਵਾਨ USA 'ਚ ਭੱਜੇ, ਰਾਹ 'ਚ ਕੋਲੰਬੀਆ ਨੇ ਬਣਾਏ ਸੀ ਬੰਧਕ। ਮੰਤਰੀ ਧਾਲੀਵਾਲ ਨੇ ਅੰਬੈਸੀ ਨਾਲ ਰਾਬਤਾ ਕਰ ਰੱਖੇ ਸੀ ਸੁਰੱਖਿਅਤ। ਫੌਜ ਖਿਲਾਫ ਗਲਤ ਟਿੱਪਣੀ ਕਰਨ ਦੇ ਮਾਮਲੇ 'ਚ ਸਾਬਕਾ ਫੌਜੀਆਂ ਨੇ ਰਾਸ਼ਟਰਪਤੀ ਨੂੰ ਲਿਖਿਆ ਪੱਤਰ, ਗਲਤ ਟਿੱਪਣੀ ਕਰਨ ਵਾਲੇ ਆਗੂਆਂ ਖਿਲਾਫ ਸਖਤ ਕਾਰਵਾਈ ਦੀ ਕੀਤੀ ਮੰਗ। ਦਿੱਲੀ 'ਚ ਨੀਤੀ ਆਯੋਗ ਦੀ ਬੈਠਕ ਜਾਰੀ, ਪ੍ਰਧਾਨ ਮੰਤਰੀ ਮੋਦੀ ਦੀ ਅਗਵਾਈ 'ਚ ਗਵਰਨਿੰਗ ਕੌਂਸਲ ਦੀ ਮੀਟਿੰਗ, ਪੰਜਾਬ ਅਤੇ ਹਰਿਆਣਾ ਦੇ ਮੁੱਖ ਮੰਤਰੀ ਵੀ ਸ਼ਾਮਲ। ਜੰਮੂ ਕਸ਼ਮੀਰ ਦੇ poonch 'ਚ ਮੌਜੂਦ rahul gandhi ਪਾਕਿਸਤਾਨ ਦੇ ਹਮਲੇ 'ਚ ਮਾਰੇ ਗਏ ਲੋਕਾਂ ਦੇ ਪਰਿਵਾਰਾਂ ਨਾਲ ਕਰ ਰਹੇ ਮੁਲਾਕਾਤ, ਗੁਰਦੁਆਰਾ ਸਿੰਘ ਸਭਾ ਵੀ ਹੋਏ ਨਤਮਸਤਕ। ਧੋਖਾਧੜੀ ਦੇ ਮੁਲਜ਼ਮ ਅੰਗਦ ਸਿੰਘ ਨੂੰ ਵਿਦੇਸ਼ ਤੋਂ ਭਾਰਤ ਲਿਆਈ CBI, Delhi airport ਤੇ ਹੀ ਹੋਈ ਗ੍ਰਿਫਤਾਰੀ। ਮੁਲਜ਼ਮ ਖਿਲਾਫ ਬੈਂਕ ਫਰਾਡ ਸਣੇ ਕਈ ਮਾਮਲੇ ਦਰਜ। ਮੋਹਾਲੀ 'ਚ ਬਜ਼ੁਰਗ ਨਾਲ ATM ਬਦਲ ਕੇ 80,000 ਦੀ ਠੱਗੀ, ਦੋ ਠੱਗਾਂ ਨੇ ਚਲਾਕੀ ਨਾਲ ਬਦਲਿਆ ATM, 5 ਤੋਂ 10 ਮਿੰਟਾਂ 'ਚ ਖਾਲੀ ਕੀਤਾ ਅਕਾਊਂਟ। ਹਰਿਆਣਾ ਦੇ ਫਤਿਹਾਬਾਦ 'ਚ SDO ਦਫ਼ਤਰ 'ਚ ਜ਼ਬਰਦਸਤ ਹੰਗਾਮਾ, ਸਾਬਕਾ ਮੰਡਲ ਪ੍ਰਧਾਨ ਤੇ ਸਮਰਥਕਾਂ ਦੀ ਕੁੱਟਮਾਰ, ਪਿੰਡ ਭੂੰਦੜਵਾਸ ਦੇ ਲੋਕਾਂ ਤੇ ਹਮਲਾ ਕਰਨ ਦੇ ਇਲਜ਼ਾਮ। ਨਹੀਂ ਰਹੇ ਅਦਾਕਾਰ ਮੁਕੁਲ ਦੇਵ, 54 ਸਾਲ ਦੀ ਉਮਰ 'ਚ ਲਏ ਆਖਰੀ ਸਾਹ, ਕਈ ਦਿਨਾਂ ਤੋਂ ਹਸਪਤਾਲ 'ਚ ਚੱਲ ਰਿਹਾ ਸੀ ਇਲਾਜ। ਬੁਲੇਟਿਨ 'ਚ ਮੁੜ ਤੋਂ ਤੁਹਾਡਾ ਸਵਾਗਤ ਹੈ। poonch ਦੇ ਗੁਰਦੁਆਰਾ ਸਿੰਘ ਸਭਾ ਪਹੁੰਚੇ ਨੇ rahul gandhi, ਜਾਨ ਗਵਾਉਣ ਵਾਲਿਆਂ ਦੇ ਪਰਿਵਾਰਾਂ ਦੇ ਨਾਲ ਦੁੱਖ ਵੰਡਾ ਰਹੇ ਨੇ। ਦਰਅਸਲ ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਭਾਰਤ ਪਾਕਿਸਤਾਨ ਵਿਚਾਲੇ ਤਣਾਅ ਸੀ ਤੇ ਪਾਕਿਸਤਾਨ ਦੇ ਵੱਲੋਂ ਜੋ ਹਮਲਾ ਕੀਤਾ ਗਿਆ ਉਸ ਦੇ ਵਿੱਚ ਕਈ ਲੋਕਾਂ ਦੀ ਜਾਨ ਚਲੀ ਗਈ ਸੀ ਤੇ ਗੁਰਦੁਆਰਾ ਸਾਹਿਬ ਨੂੰ ਵੀ ਨਿਸ਼ਾਨਾ ਬਣਾਇਆ ਗਿਆ ਸੀ। poonch ਦਾ ਇਹ ਗੁਰਦੁਆਰਾ ਸਾਹਿਬ ਜਿੱਥੇ rahul gandhi ਪਹੁੰਚੇ ਨੇ ਤੇ ਇਸ ਦੌਰਾਨ ਨਤਮਸਤਕ ਹੋਏ ਨੇ, ਮੱਥਾ ਗੁਰਦੁਆਰਾ ਸਾਹਿਬ ਦੇ ਵਿੱਚ ਟੇਕਿਆ ਹੈ rahul gandhi ਨੇ। ਇਸ ਤੋਂ ਬਿਨਾਂ ਜਿਹੜੇ ਪੀੜਤ ਪਰਿਵਾਰ ਨੇ ਉਹਨਾਂ ਦੇ ਨਾਲ ਵੀ ਮੁਲਾਕਾਤ ਕੀਤੀ ਹੈ, ਦੁੱਖ ਵੰਡਾਇਆ ਹੈ। ਬਹੁਤ ਲੋਕਾਂ ਨੇ ਆਪਣੀਆਂ ਜਾਨਾਂ ਗਵਾ ਦਿੱਤੀਆਂ। rahul gandhi ਨੇ ਕਿਹਾ ਕਿ ਇਹ ਬਹੁਤ ਵੱਡੀ ਤਰਾਸਦੀ ਹੈ। ਤਾਂ rahul gandhi ਅੱਜ Jammu Kashmir ਦੌਰੇ ਤੇ ਨੇ ਤੇ ਇਸ ਦੌਰਾਨ ਪੁੰਛ ਦੇ ਗੁਰਦੁਆਰਾ ਸਿੰਘ ਸਭਾ ਪਹੁੰਚੇ ਨੇ ਤੇ ਜਿਹੜੇ ਪੀੜਤ ਪਰਿਵਾਰ ਨੇ, ਜਿਨ੍ਹਾਂ ਦੇ ਆਪਣੇ ਚਲੇ ਗਏ ਨੇ, ਜਾਨਾਂ ਗਵਾ ਦਿੱਤੀਆਂ ਨੇ ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ, ਜਦੋਂ ਭਾਰਤ ਤੇ ਪਾਕਿਸਤਾਨ ਵਿਚਾਲੇ ਤਣਾਅ ਸੀ ਤਾਂ ਪਾਕਿਸਤਾਨ ਦੇ ਵੱਲੋਂ ਲਗਾਤਾਰ ਇੱਥੇ ਹਮਲੇ ਕੀਤੇ ਗਏ ਤੇ ਇੱਥੇ ਗੁਰਦੁਆਰਾ ਸਾਹਿਬ ਤੇ ਵੀ ਹਮਲਾ ਹੋਇਆ, ਜਿੱਥੇ ਇੱਕ ਰਾਗੀ ਸਿੰਘ ਸਮੇਤ 5 ਲੋਕਾਂ ਦੀ ਜਾਨ ਚਲੀ ਗਈ ਸੀ। ਤਾਂ ਇਹ ਉਹੀ ਗੁਰਦੁਆਰਾ ਸਾਹਿਬ ਹੈ, ਗੁਰਦੁਆਰਾ ਸਿੰਘ ਸਭਾ, ਜਿੱਥੇ rahul gandhi ਪਹੁੰਚੇ ਨੇ। ਕਾਂਗਰਸ ਦੇ ਸੀਨੀਅਰ ਆਗੂ, ਲੀਡਰ ਆਫ ਆਪੋਜੀਸ਼ਨ ਨੇ ਤੇ ਇਸ ਵੇਲੇ ਜੰਮੂ ਕਸ਼ਮੀਰ ਦੇ ਦੌਰੇ ਤੇ ਨੇ। ਆਮ ਲੋਕਾਂ ਦੇ ਨਾਲ, ਜਿਹੜੇ ਉੱਥੇ ਮੌਜੂਦ ਲੋਕ ਨੇ, ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ। ਜਿਹੜੇ ਪੀੜਤ ਪਰਿਵਾਰ ਨੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਨਜ਼ਰ ਆਏ ਨੇ, ਦੁੱਖ ਵੰਡਾਉਂਦੇ ਨਜ਼ਰ ਆਏ ਨੇ rahul gandhi। ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ rahul gandhi ਉਹਨਾਂ ਪਰਿਵਾਰਾਂ ਨੂੰ ਮਿਲ ਰਹੇ ਨੇ, ਇੱਕ ਬੱਚਾ ਉਹਨਾਂ ਦੇ ਬਿਲਕੁਲ ਨਾਲ ਬੈਠਾ ਹੈ। rahul gandhi ਨੇ ਕਿਹਾ ਕਿ ਬਹੁਤ ਲੋਕਾਂ ਨੇ ਜਾਨ ਗਵਾਈ ਹੈ ਤੇ ਇਹ ਇੱਕ ਬਹੁਤ ਵੱਡੀ ਤਰਾਸਦੀ ਹੈ।
बहुत लोगों की डेथ हुई है, नुकसान हुआ है। डायरेक्ट सिविलियन एरियाज में कहीं नहीं गया। लोगों से बातचीत की, उनकी जो समस्याएं उनको समझने की कोशिश की। उन्होंने मुझे कहा है कि 2-3 चीज़ें नेशनल लेवल पर रेज़ करनी है, वो मैं रेज़ करूँ।
ਤੇ ਉਧਰ ਮੋਹਾਲੀ ਦੇ ਵਿੱਚ ਇੱਕ ਬਜ਼ੁਰਗ ਦੇ ਨਾਲ 80,000 ਦੀ ਠੱਗੀ ਹੋਈ ਹੈ। ATM ਬਦਲ ਕੇ ਖਾਤੇ ਦੇ ਵਿੱਚੋਂ ਪੈਸੇ ਕਢਵਾ ਲਏ ਗਏ ਨੇ। ਦੋ ਠੱਗਾਂ ਨੇ 70 ਸਾਲ ਦੇ ਬਜ਼ੁਰਗ ਦਾ ATM ਬਦਲ ਲਿਆ। 5 ਤੋਂ 10 ਮਿੰਟਾਂ ਦੇ ਵਿੱਚ ਹੀ ਉਸ ਦਾ ਸਾਰਾ ਅਕਾਊਂਟ ਖਾਲੀ ਕਰ ਦਿੱਤਾ। ਬਹੁਤ ਵਾਰ ਅਜਿਹਾ ਹੁੰਦਾ ਹੈ ਕਿ ਜਿਹੜੇ ਬਜ਼ੁਰਗ ਲੋਕ ਨੇ ਉੱਥੇ ਮੌਜੂਦ ਲੋਕਾਂ ਨੂੰ ਮਦਦ ਲਈ ਕਹਿੰਦੇ ਨੇ ਕਿ ਤੁਸੀਂ ਸਾਡੀ ਮਦਦ ਕਰ ਦਿਓ, ਸਾਡੇ ATM ਦੇ ਵਿੱਚੋਂ ਪੈਸੇ ਕਢਵਾ ਦਿਓ, ਤੇ ਅਜਿਹਾ ਹੀ ਇਸ ਬਜ਼ੁਰਗ ਦੇ ਨਾਲ ਵੀ ਹੋਇਆ ਏ। ਮੋਹਾਲੀ ਦੇ ਵਿੱਚ ਇਹ ਬਜ਼ੁਰਗ ਜਦੋਂ ATM ਗਿਆ ਤਾਂ ਜਿਹੜੇ ਠੱਗ ਸੀ ਉਹਨਾਂ ਨੇ ਇਸ ਦਾ ATM ਬਦਲ ਲਿਆ ਤੇ ਉਸ ਦੇ ਨਾਲ 80,000 ਦੀ ਠੱਗੀ ਕੀਤੀ। ਹਾਲਾਂਕਿ CCTV ਦੇ ਵਿੱਚ ਵੀ ਤਸਵੀਰਾਂ ਕੈਦ ਹੋਈਆਂ ਨੇ। ਦੱਸਿਆ ਹੀ ਜਾ ਰਿਹਾ ਹੈ ਕਿ ਦੋ ਠੱਗਾਂ ਨੇ 70 ਸਾਲ ਦੇ ਬਜ਼ੁਰਗ ਦਾ ATM ਬਦਲ ਲਿਆ, ਜਿਸ ਤੋਂ ਬਾਅਦ ਕੁਝ ਮਿੰਟਾਂ ਦੇ ਵਿੱਚ ਹੀ ਉਸ ਦਾ ਪੂਰਾ ਬੈਂਕ ਅਕਾਊਂਟ, ਉਸ ਦਾ ਖਾਤਾ ਖਾਲੀ ਕਰ ਦਿੱਤਾ।
ਮੈਂ SBI 'ਚ ਗਿਆ ਪਹਿਲਾਂ 56 ਦੇ ਆਪਣਾ 6 ਫੇਸ 6 ਫੇਸ SBI 'ਚ ਗਿਆ, ਉਹ ਉੱਥੇ ਕਹਿੰਦੇ ਇੱਥੇ ਨਾ ਪੈਸਾ ਨਹੀਂ।
ਜੀ।
ਫਿਰ ਮੈਂ ਲੱਗ HDFC ਚਲਾ ਗਿਆ, HDFC ਵੀ ਉਹ ਕੰਮ ਨਹੀਂ ਬਣਾ। ਅੱਛਾ, ਫਿਰ ਮੈਂ ਕੈਨਰਾ ਬੈਂਕ ਚਲਾ ਗਿਆ। ਕੈਨਰਾ ਬੈਂਕ ਦੇ ਵਿੱਚ ਉੱਥੇ ਬੰਦੇ ਖੜੇ ਸੀ, ਮੈਂ ਉਹਨਾਂ ਕੋਲ ਹੈਲਪ ਮੰਗ ਲਈ, ਉਹਨਾਂ ਨੇ ਮੇਰਾ ਕਾਰਡ ਬਦਲ ਕੇ 80,000 ਰੁਪਏ ਕਢਾ ਲਿਆ ਤੇ ਉਹ 40 ਦੀ ਚੋਲਾ।
ਚੱਲ ਠੀਕ ਕਢਾ ਦੇ।
ਹਾਂਜੀ।
ਤੇ ਉਹ ਤੋਂ ਬਾਅਦ ਕੰਪਲੇਂਟ ਵਗੈਰਾ ਦਿੱਤੀ ਸੀ?
ਕੰਪਲੇਂਟ ਅਸੀਂ ਕੀਤੀ ਹੈ, SSP office Mohali ਵੀ ਕੀਤੀ ਹੈ, SSP office Chandigarh ਵੀ ਕੀਤੀ ਹੈ, ਪਰ ਸਾਡੀ ਅਜੇ ਤੱਕ ਕੋਈ ਸੁਣਵਾਈ ਨਹੀਂ। ਇੱਕ ਮਹੀਨਾ 5 ਦਿਨ ਹੋ ਗਏ, ਸਾਡੀ ਕੋਈ ਸੁਣਵਾਈ ਨਹੀਂ ਹੋਈ।
ਤੇ ਉਧਰ ਪਟਿਆਲਾ ਦੇ ਪਸੀਆਣਾ ਨੇੜੇ ਭਾਖੜਾ ਨਹਿਰ ਦਾ ਕਿਨਾਰਾ ਟੁੱਟ ਗਿਆ ਹੈ। ਨਹਿਰ ਨੇੜੇ ਲੰਘਦੇ ਰਾਹ ਦੇ ਹੇਠਾਂ ਤੋਂ ਪਾਣੀ ਵਹਿ ਰਿਹਾ ਹੈ। ਕਿਨਾਰੇ ਦੇ ਹੇਠਾਂ ਤੋਂ ਪਾਣੀ ਲੀਕ ਹੋ ਰਿਹਾ ਹੈ ਤੇ ਕਿਨਾਰੇ ਨੇੜੇ ਮੌਜੂਦ 3 ਤੋਂ 4 ਏਕੜ ਥਾਂ ਤੇ ਪਾਣੀ ਵੀ ਭਰ ਗਿਆ ਹੈ। ਭਾਖੜਾ ਨਹਿਰ ਦੇ ਵਿੱਚੋਂ ਇਹ ਪਾਣੀ ਰਿਸ ਰਿਹਾ ਹੈ ਤੇ ਦਰਅਸਲ ਕਿਨਾਰਾ ਜਿਹੜਾ ਹੈ ਉਹ ਟੁੱਟ ਗਿਆ ਕਹਿ ਸਕਦੇ ਹਾਂ, ਜਾਂ ਉੱਥੋਂ ਪਾਣੀ ਜਿਹੜਾ ਰਿਸਦਾ ਜਾ ਰਿਹਾ ਹੈ ਤੇ ਉਸ ਤੋਂ ਬਾਅਦ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਵੀ ਹੈ, ਕਿਉਂਕਿ ਭਾਖੜਾ ਨਹਿਰ ਹੈ ਜਿਸ ਦੇ ਵਿੱਚ ਪਾਣੀ ਬਹੁਤ ਵੱਡੇ ਪੱਧਰ ਤੇ ਰੋਜ਼ ਵਹਿੰਦਾ ਏ ਤੇ ਉਸ ਦਾ ਕਿਨਾਰਾ ਦੇਖ ਸਕਦੇ ਹੋ ਤੁਸੀਂ ਕਿ ਹੇਠਾਂ ਵਾਲੇ ਪਾਸੇ ਬਿਲਕੁਲ ਪਟੜੀ ਜਿਹਨੂੰ ਕਿਹਾ ਜਾਂਦਾ ਏ ਉਹ ਕਿਨਾਰਾ ਏ, ਉਸ ਦੇ ਵਿੱਚੋਂ ਪਾਣੀ ਲੀਕ ਹੋ ਕੇ 3 ਤੋਂ 4 ਏਕੜ ਦੇ ਵਿੱਚ ਇਹ ਪਾਣੀ ਭਰ ਗਿਆ। ਕਿਨਾਰਿਆਂ ਨੂੰ ਮਜ਼ਬੂਤ ਕਰਨ ਦਾ ਕੰਮ ਕੀਤਾ ਜਾ ਰਿਹਾ ਹੈ, ਬੋਰੀਆਂ ਲਾ ਕੇ ਕਿਨਾਰੇ ਨੂੰ ਪੱਕਾ ਕੀਤਾ ਜਾ ਰਿਹਾ, ਪਰ ਫਿਰ ਵੀ ਲੋਕ ਜਿਹੜੇ ਨੇ ਆਲੇ ਦੁਆਲੇ ਦੇ ਪਿੰਡਾਂ ਦੇ ਡਰ ਦੇ ਸਾਏ ਹੇਠ ਨੇ, ਕਿਉਂਕਿ ਸਮਾਂ ਰਹਿੰਦਿਆਂ ਜੇਕਰ ਇਹ ਮੁਰੰਮਤ ਨਾ ਕੀਤੀ ਗਈ ਤੇ ਪਾਣੀ ਜਿਹੜਾ ਰਿਸਦਾ ਗਿਆ ਜਾਂ ਕਿਨਾਰਾ ਹੋਰ ਟੁੱਟ ਗਿਆ ਤਾਂ ਇਸ ਦੇ ਨਾਲ ਵੱਡਾ ਨੁਕਸਾਨ ਵੀ ਹੋ ਸਕਦਾ ਹੈ। ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਜੇਸੀਬੀ ਮਸ਼ੀਨਾਂ ਖੜੀਆਂ ਨੇ, ਮਿੱਟੀ ਦੇ ਥੈਲੇ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਹੜੇ ਰੇਤੇ ਦੇ ਨਾਲ ਭਰ ਕੇ ਬੈਗਸ ਕਹਿ ਸਕਦੇ ਹਾਂ ਉਹਨਾਂ ਨੂੰ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਜੋ ਕਿਨਾਰੇ ਨੂੰ ਹੋਰ ਮਜ਼ਬੂਤ ਕੀਤਾ ਜਾ ਸਕੇ। ਬੋਰੀਆਂ ਆਦਿ ਲਾ ਕੇ ਕਿਨਾਰੇ ਨੂੰ ਪੱਕਾ ਕੀਤਾ ਜਾ ਰਿਹਾ ਹੈ, ਪਰ ਇਹ ਖਤਰਾ ਜ਼ਰੂਰ ਹੈ ਕਿਉਂਕਿ ਭਾਖੜਾ ਨਹਿਰ ਹੈ ਤੇ ਭਾਖੜਾ ਨਹਿਰ ਦੇ ਵਿੱਚ ਜੇਕਰ ਕਿਨਾਰਾ ਟੁੱਟਦਾ ਹੈ ਜਾਂ ਪਾੜ ਪੈਂਦਾ ਹੈ ਤਾਂ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋ ਸਕਦਾ ਹੈ।
Have you discussed other options also for the captaincy role apart from Shubman, and who will be your number 4 batsman for the coming season?
I mean, look, obviously you discuss every option that's there. I think over the last year or so, we've looked at Shubman at various times. I think even when we played England last year, you take a lot of feedback sometimes from the dressing room as well. Obviously, he's very young, but we've seen the improvement, and I know it's T20 cricket for GT as well, but you take feedback from a lot of people, and we are hopeful that he's the guy who can. It's obviously going to be a, like it always is, a high pressure job, but we are hopeful that we've picked the right guy. I mean, he's a terrific player, and our best wishes to him.
And number 4.
Number four, I think GG and Shubman might probably take a call on that once they get there. So I don't want to sit here and give a batting order. But once they get there, I think they'll probably have a think about that or have a chat about it.
Just wanted to ask the status update on Mohammad Shami, like what is his fitness like? Was he not fit for all 5 test matches? What sort of workload he has had over the time period?
Yeah, I mean, we've sort of been Or he's been trying to get fit for the series, of course, but I think he's had a little bit of a setback over the last week or so, and he's got some MRIs done. And like you mentioned, I don't think he was going to be able to play 5 tests, and at the moment, I don't think his workload is where it needs to be. So it's just the medical guys who've told us that he's been ruled out of this series. It's unfortunately, we were hoping that he's available for some part of the series at least, but if he's not fit at the moment, it's very difficult to keep waiting. It's rather plan with the guys that are fit and available. So yeah, it's unfortunate. A bowler like him, you always want to try and pick, but at the moment he's not fit to be picked.
Yeah, Ajit, you said it, no, over the last year or so you have been looking at Shubman Gill as the captain. But how much easy was it, or was it difficult in looking at various options, especially in considering it is the England tour, 5-test series, and you are putting a rookie into the captaincy role straight away for a hard tour of England? Somebody like, the experience of KL Rahul may have helped for this tour at least.
I mean, you don't pick captains for one tour or two tours. No, you want to try and invest in something that's going to help us going forward. That's, I mean, you always, like I said, you are hoping that it's the right call that we made. We've seen some progress over the course of the last year or two with him. There's no doubt it is going to be as tough as it gets doing a five-match series in England, and maybe he'll have to learn on the job a little bit. But we are very confident with what he has to offer, and that's the reason we've picked him.
Ajit bhai, was this the toughest selection committee for you ever since you took over as the chairman of selectors, considering the fact two of the legends have just retired? And did you expect that, or how was that retirement and that the kind of void they are leaving? Was it so difficult to think about future and all that? Could you just elaborate on that?
Yeah, I mean, it's when guys like that retire, it's always going to be big holes to fill. I mean, Ashwin retired a few months back as well. So those three guys are stalwarts of our cricket. It's always difficult. One way of looking at it is that it's an opportunity for someone else. They've left a legacy behind. I mean, obviously, I've had conversations with both of them over the last couple of months. Virat obviously reached out early April and said he wants to finish. I mean, we've seen him, sort of give what, 200% every ball that he plays, even when he's not batting or he's in the field. He probably felt that he had given everything that he had, and if he can't keep up to the standards that he set himself over the years and how good he's been, and maybe it was time for him. If it's come from him, it's, you've got to respect that. I mean, they've earned that respect, both of them, and as all great players are, the one thing they are is they're true to themselves, and he was in that conversation. So you've got to respect that. I think we'll obviously miss. I mean, when you've got a guy who's played, what, 123 test matches, 30 test hundreds, it's going to be tough, tough to fill. It's an opportunity for someone else, but he's shown what needs to be done to succeed at this level. Yeah, it's, I mean, needless to say, even Rohit, he's been a leader over the last, what, couple of years since he started leading the test matches. It's a new cycle, so it's an opportunity to build something for us as well, but there's no doubt. I mean, that's why I think we've got to show them the respect that they've earned instead of speculating too many things. It's sometimes a personal call with players, and you've got to respect that. And like I said, their performances over the years have shown the amount of games that they've won for India. It's someone else's chance now, but there's no doubt we'll miss them. I mean, all three of them, and Shami really. He's again in Test cricket, he's been incredible. So four guys like that not being part of your squad is going to make it a little bit tougher, but it's an opportunity for other guys.
Hi, Ajit. What's the status of Bumrah? Like, is he fit for all the five? Sorry. What's the status of Bumrah? Is he available for all the five games, or like, what's the workload management going forward?
I don't think he'll be available for all five tests. As far as, again, the physios and the doctors have told us, whether it's 4 or 3, I think we'll see how the series goes and how his body can take the workload. Needless to say, how important he is. So even if he's fit for whether it's 3 or 4 tests, I think he's going to win us a few test matches. Yeah. So we're just glad that he's fit, and that little setback that he had in Australia wasn't too bad, and he's back playing. We've seen, I know it's T20 cricket at the moment, but we've seen what he's doing in the IPL. So no, we're just happy that he's part of the squad.
Ajit, thanks for elaborating on the Kohli and Rohit bit and putting an end to all the speculative theories. I have a query with regard to the Varun
Slot. How challenging was it to actually overlook someone like, or rather prefer Karun over someone like Sarfaraz, who was around but didn't get an opportunity in Australia? What sort of a signal does it send to the larger pool of players in the pipeline?
Yeah, I mean, sometimes you just have to make those decisions. I mean, Sarfaraz did play the 3 test matches in India. I know he got 100 in the first test, didn't get runs, missed out in Australia. Sometimes those are decisions which the team management takes. It's whether it's fair on somebody or unfair on someone, those are the choices that you make in the best interest of the team. And at the moment we felt, Karun obviously has put heaps of runs over the last couple of seasons. He's played.
ਤਾਂ ਵੱਡੀ ਖਬਰ ਹੈ, ਇੰਗਲੈਂਡ ਦੌਰੇ ਦੇ ਲਈ ਭਾਰਤੀ ਟੀਮ ਦਾ ਐਲਾਨ ਕਰ ਦਿੱਤਾ ਗਿਆ ਹੈ ਤੇ ਸ਼ੁਭਮਨ ਗਿੱਲ ਟੈਸਟ ਟੀਮ ਦੇ ਕਪਤਾਨ ਬਣਾ ਦਿੱਤੇ ਗਏ ਨੇ ਤੇ ਰਿਸ਼ਭ ਪੰਤ ਉਪ ਕਪਤਾਨ ਹੋਣਗੇ। ਮੇਰੇ ਸਹਿਯੋਗੀ ਉਮੇਸ਼ ਇਸ ਵੇਲੇ ਜੁੜੇ ਨੇ ਲਾਈਵ। ਉਮੇਸ਼, ਜਿਸ ਢੰਗ ਦੇ ਨਾਲ ਟੈਸਟ ਟੀਮ ਦਾ ਐਲਾਨ ਕੀਤਾ ਗਿਆ ਹੈ ਤੇ ਸ਼ੁਭਮਨ ਗਿੱਲ ਨੂੰ ਕਮਾਨ ਦੇ ਦਿੱਤੀ ਗਈ ਹੈ, ਕੀ ਕੁਝ ਰਹੇਗਾ ਆਉਣ ਵਾਲੇ ਸਮੇਂ ਦੇ ਵਿੱਚ, ਕਿੰਨੀ ਇਹ ਟੀਮ ਜਿਹੜੀ ਹੈ ਉਹ ਦਮਖਮ ਦਿਖਾ ਸਕੇਗੀ ਇਸ ਟੈਸਟ ਦੇ ਵਿੱਚ?
ਤੇ ਇਹ ਪਹਿਲਾਂ ਤੋਂ ਹੀ ਤੈਅ ਸੀਗਾ ਕਿ ਜਦੋਂ ਰੋਹਿਤ, ਵਿਰਾਟ ਕੋਹਲੀ ਵਰਗੇ ਨਾਮ ਹਟ ਗਏ ਸੀਗੇ, ਸੰਨਿਆਸ ਹੋ ਗਿਆ ਸੀਗਾ, ਤਾਂ ਇੱਕੋ ਦਾਅਵੇਦਾਰ ਸੀ ਸ਼ੁਭਮਨ ਗਿੱਲ।
ਜੀ
ਹਾਲਾਂਕਿ ਜਸਪ੍ਰੀਤ ਬੁਮਰਾਹ ਵੀ ਕਪਤਾਨੀ ਦੌੜ ਵੀ ਸ਼ਾਮਿਲ ਸੀਗੇ, ਲੇਕਿਨ ਸ਼ੁਭਮਨ ਗਿੱਲ ਦਾ ਦਾਅਵਾ ਇਸ ਵੀ ਕਰਕੇ ਹੈ ਕਿਉਂਕਿ ਆਲਰੇਡੀ ਇੱਕ ਆਈਪੀਐਲ ਚੋਂ ਕਪਤਾਨੀ ਕਰ ਰਹੇ ਨੇ, ਐਕਸਪੀਰੀਅੰਸ ਨੇ, ਇੱਕ ਵੱਡਾ ਨਾਮ ਇੰਡੀਅਨ ਕ੍ਰਿਕਟ ਦੇ ਬੈਟਿੰਗ ਦੇ ਲੈ ਲਓ, ਓਵਰਆਲ ਐਜ਼ ਏ ਕੈਪਟਨ ਲੈ ਲਓ, ਤਾਂ ਗੁਜਰਾਤ ਟਾਈਟਨਸ ਦੀ ਕਪਤਾਨੀ ਕਰ ਰਹੇ ਨੇ।
ਜੀ
ਦੂਜੀ ਗੱਲ ਇਹਦੇ ਵਿੱਚ ਇੰਪੋਰਟੈਂਟ ਹੈ ਕਿ ਸ਼ੁਭਮਨ ਗਿੱਲ ਨੂੰ ਕਿਉਂ ਬਣਾਇਆ ਗਿਆ, ਕਿਉਂਕਿ ਟੀਮ ਮੈਨੇਜਮੈਂਟ ਹੁਣ ਫਿਊਚਰ ਵੱਲ ਦੇਖ ਰਹੀ ਹੈ। ਰੋਹਿਤ ਤੇ ਵਿਰਾਟ ਦੇ ਗੈਰ ਮੌਜੂਦਗੀ ਵਿੱਚ ਇੱਕ ਵੱਡਾ ਨਾਮ ਸ਼ੁਭਮਨ ਸੀਗਾ। ਹਾਲਾਂਕਿ ਇੱਕ ਪਲੇਅਰ ਹੈ, ਓਪਨਰ ਬੈਟਸਮੈਨ ਹੈ, ਜ਼ਿੰਮੇਵਾਰੀ ਹੁੰਦੀ ਹੈ, ਲੇਕਿਨ ਹੁਣ ਮੈਨੇਜਮੈਂਟ ਫਿਊਚਰ ਵੱਲ ਦੇਖ ਰਹੀ ਹੈ ਔਰ ਜੇ ਅੱਗੇ ਕੁਝ 5-7 ਸਾਲ ਜਦੋਂ ਵੀ ਕੋਈ ਟੀਮ ਇੱਕ ਤਿਆਰ ਹੁੰਦੀ ਹੈ, ਕਿਉਂਕਿ ਇਸ ਟੀਮ 'ਚ ਤੁਸੀਂ ਨਾਂ ਦੇਖੋ, ਸ਼ੁਭਮਨ ਗਿੱਲ, ਕੇਐਲ ਰਾਹੁਲ, ਜਡੇਜਾ, ਪੰਤ, ਇਹਨਾਂ ਤੋਂ ਇਲਾਵਾ ਕੋਈ ਬੈਟਸਮੈਨ ਤੁਹਾਨੂੰ ਇਦਾਂ ਦਾ ਕੋਈ ਨਾਮ, ਜਿੱਦਾਂ ਆਪਣੀ ਟੀਮ ਹੁੰਦੀ ਸੀ ਕਿ ਵਿਰਾਟ ਕੋਹਲੀ, ਰੋਹਿਤ ਸ਼ਰਮਾ, ਸ਼ੁਭਮਨ ਗਿੱਲ, ਕੇਐਲ ਰਾਹੁਲ, ਤਾਂ ਉਹ ਇੱਕ ਨਵੀਂ ਕਹਿ ਸਕਦੇ ਹਾਂ ਆਪਾਂ ਇੱਕ ਯੰਗ ਟੀਮ ਹੈ ਜਿਹਦੀ ਕਪਤਾਨੀ ਇੱਕ ਯੰਗ ਫੇਸ ਕਰ ਰਿਹਾ ਇੰਡੀਆ ਦਾ, ਔਰ ਸ਼ੁਭਮਨ ਗਿੱਲ ਸੀਗੇ।
ਜੀ
ਇਸ ਤੋਂ ਇਲਾਵਾ ਇਸ ਟੀਮ ਵਿੱਚ ਇੱਕ ਹੋਰ ਨਾਮ ਹੈ ਜਿਹਦੀ ਉਡੀਕ ਕੀਤੀ ਜਾ ਰਹੀ ਸੀ, ਉਹ ਹੈ ਅਰਸ਼ਦੀਪ ਸਿੰਘ।
ਜੀ
ਅਰਸ਼ਦੀਪ ਸਿੰਘ ਹੁਣ ਟੈਸਟ ਟੀਮ ਵਿੱਚ ਐਂਟਰੀ ਕਰ ਚੁੱਕੇ ਨੇ। T20 ਚ ਹਮੇਸ਼ਾ ਇੰਡੀਆ ਲਈ ਖੇਲੇ ਨੇ, ਲੇਕਿਨ ਅਸਲੀ ਕਹਿੰਦੇ ਖਿਲਾੜੀ ਦਾ ਹੁੰਦਾ ਟੈਸਟ, ਯਾਨੀ ਕਿ 5 ਦਿਨ ਦੀ ਜਿਹੜੀ ਗੇਮ ਹੈ ਉਹ ਇੱਕ ਇੰਪੋਰਟੈਂਟ ਹੁੰਦਾ ਹਰ ਖਿਡਾਰੀ ਦਾ। ਜਿੱਦਾਂ ਯੁਵਰਾਜ ਵੀ ਕਈ ਵਾਰ ਕਹਿੰਦੇ ਹੁੰਦੇ ਕਿ ਉਹ ਟੈਸਟ ਜ਼ਿਆਦਾ ਨਹੀਂ ਖੇਡ ਪਾਏ, ਸਿਰਫ 17 ਟੈਸਟ ਮੈਚ ਹੈ ਯੁਵਰਾਜ ਦੇ, ਤਾਂ ਕਿਤੇ ਜੇ ਹੋਰ ਸੋਚੋ ਕਿੰਨੀ ਵੱਡੀ ਟੀਮ ਹੋਣੀ। ਤਾਂ ਅਰਸ਼ਦੀਪ ਲਈ ਐਂਟਰੀ ਬਹੁਤ ਜ਼ਬਰਦਸਤ ਹੈ, ਲੇਕਿਨ ਸ਼ੁਭਮਨ ਗਿੱਲ ਨੂੰ ਕਮਾਨ ਦੇਣੀ ਹੀ ਸੀ ਔਰ ਇਹ ਪਹਿਲਾਂ ਤੋਂ ਲੱਗ ਹੀ ਰਿਹਾ ਸੀ ਕਿ ਸ਼ੁਭਮਨ ਗਿੱਲ ਤੋਂ ਬੈਟਰ ਹੋਰ ਕੋਈ ਆਪਸ਼ਨ ਟੀਮ ਮੈਨੇਜਮੈਂਟ ਕੋਲ, BCCI ਕੋਲ, ਸਿਲੈਕਟਰਸ ਕੋਲ, ਚੈਨ ਜਿਹੜੀ ਸਮਿਤੀ ਹੈ, ਸਿਲੈਕਸ਼ਨ ਕਮੇਟੀ ਹੈ, ਉਹਦੇ ਕੋਲ ਨਹੀਂ ਸੀਗੀ।
ਜੀ
ਔਰ ਜਿਸ ਹਿਸਾਬ ਨਾਲ ਮੈਂ ਜ਼ਿਕਰ ਕੀਤਾ ਕਿ IPL ਵਿੱਚ ਲਗਾਤਾਰ ਉਹ 2 ਸਾਲ ਤੋਂ ਕਪਤਾਨ ਨੇ ਗੁਜਰਾਤ ਟਾਈਟਨਸ ਦੇ, ਬਤੌਰ ਬੱਲੇਬਾਜ਼ ਤੇ ਕਪਤਾਨੀ ਵੱਖ-ਵੱਖ ਚੈਲੰਜ ਹੁੰਦੇ ਨੇ, ਦੋਨਾਂ ਵਿੱਚ ਕਾਮਯਾਬ ਵੀ ਨਜ਼ਰ ਆ ਰਹੇ ਨੇ ਸ਼ੁਭਮਨ ਗਿੱਲ। ਵੱਡੀ ਜ਼ਿੰਮੇਵਾਰੀ ਹੈ ਇੰਗਲੈਂਡ ਦੌਰਾ, ਕੋਈ ਛੋਟਾ-ਮੋਟਾ ਦੌਰਾ ਨਹੀਂ ਹੁੰਦਾ, ਬਹੁਤ ਮੁਸ਼ਕਿਲਾਂ ਹੁੰਦੀਆਂ ਹੈ ਟੀਮ ਸੰਭਾਲਣੀ, ਆਪਣੀ ਪਰਫਾਰਮੈਂਸ ਦੇਣੀ, ਤੇ ਕੁੱਲ ਮਿਲਾ ਕੇ ਇੱਕ ਜਿਹੜੀ ਦਾਰੋਮਦਾਰੀ ਹੈ ਹੁਣ ਸ਼ੁਭਮਨ ਗਿੱਲ ਨੂੰ ਮਿਲੀ ਹੈ।
ਜੀ। ਉਮੇਸ਼, ਪੰਜਾਬ ਲਈ ਵੀ ਮਾਣ ਵਾਲੀ ਗੱਲ ਸ਼ੁਭਮਨ ਗਿੱਲ, ਅਰਸ਼ਦੀਪ ਦਾ ਟੀਮ ਦੇ ਵਿੱਚ ਇਸ ਪੋਜੀਸ਼ਨ ਤੇ ਆਉਣਾ ਤੇ ਟੈਸਟ ਟੀਮ ਦੀ ਕਪਤਾਨੀ ਕਰਨਾ, ਖਾਸ ਕਰ ਸ਼ੁਭਮਨ ਗਿੱਲ ਦੇ ਵੱਲੋਂ।
ਜੀ ਦੇਖੋ, ਬਿਲਕੁਲ ਬਹੁਤ ਵੱਡਾ ਇੱਕ ਕਹਿ ਲਓ ਕਿ ਮਾਣ ਹੈ ਪੰਜਾਬ ਨੂੰ ਨਹੀਂ ਦੇਸ਼ ਨੂੰ। ਹਾਂ, ਇਹ ਜ਼ਰੂਰ ਹੈ ਕਿ ਇੱਕ ਪੰਜਾਬ ਦਾ ਖਿਡਾਰੀ ਬਾਰਡਰ ਏਰੀਆ ਤੋਂ ਨਿਕਲਿਆ, ਕਿਉਂਕਿ ਅਬੋਹਰ ਫਾਜ਼ਿਲਕਾ ਸਾਈਡ ਤੋਂ ਬਿਲੋਂਗ ਕਰਦੇ ਨੇ, ਉੱਥੋਂ ਨਿਕਲਿਆ ਹੋਇਆ ਫਿਰੋਜ਼ਪੁਰ ਜਿਹੜਾ ਆਪਾਂ ਕਹਿੰਦੇ ਬਾਰਡਰ ਏਰੀਆ, ਇੱਕ ਉੱਥੋਂ ਨਿਕਲ ਕੇ ਪ੍ਰੈਕਟਿਸ ਕਰਕੇ ਖੁਦ ਹੀ ਤਿਆਰ ਹੋ ਕੇ ਇੰਡੀਅਨ ਟੀਮ ਤੱਕ ਜਾਣਾ ਔਰ ਅੱਜ ਉਹ ਟੈਸਟ ਟੀਮ ਦੀ ਕਪਤਾਨੀ ਮਿਲਣਾ, ਮੈਨੂੰ ਲੱਗਦਾ ਹੈ ਕਿ ਇਹ ਜਨਰੇਸ਼ਨ ਜਿਹੜੇ ਖਬਰ ਵੀ ਸੁਣ ਰਹੇ ਹੋਣੇ ਜਾਂ ਖਿਡਾਰੀ ਘਰੇ ਬੈਠੇ ਹੋਣੇ ਜਾਂ ਗਰਾਊਂਡ 'ਚ ਜਿਹੜੇ ਪ੍ਰੈਕਟਿਸ ਕਰਨ ਜਾਂਦੇ ਨੇ, ਉਹਨਾਂ ਲਈ ਇੱਕ ਇਨਸਪੀਰੇਸ਼ਨ ਦਾ ਕੰਮ ਹੈ ਕਿ ਕਿਵੇਂ ਇੱਕ ਮੁੰਡੇ ਨੇ ਆਪਣੀ ਕ੍ਰਿਕਟ ਨੂੰ ਵਰਲਡ ਮੈਪ ਤੇ ਲਿਆ ਕੇ ਔਰ ਪਲੱਸ ਇੰਡੀਅਨ ਟੀਮ ਦੀ ਕਪਤਾਨੀ, ਟੈਸਟ ਟੀਮ ਦੀ ਕਪਤਾਨੀ, ਬਹੁਤ ਵੱਡਾ ਇੱਕ ਦਾਰੋਮਦਾਰ, ਇੱਕ ਰੁਤਬਾ, ਇੱਕ ਜ਼ਿੰਮੇਵਾਰੀ ਮਿਲੀ ਹੈ।
ਜੀ ਜੀ ਜੀ
ਜੀ
ਬਿਲਕੁਲ ਬਿਲਕੁਲ। ਉਮੇਸ਼, ਇੱਕ ਵਾਰ ਜਾਣਕਾਰੀ ਦੇ ਦਰਸ਼ਕਾਂ ਨੂੰ ਕਿ ਇੰਗਲੈਂਡ ਦੌਰੇ ਲਈ ਭਾਰਤੀ ਟੀਮ ਦਾ ਐਲਾਨ ਕਰ ਦਿੱਤਾ ਗਿਆ ਹੈ ਤੇ ਸ਼ੁਭਮਨ ਗਿੱਲ ਨੂੰ ਟੈਸਟ ਟੀਮ ਦਾ ਕਪਤਾਨ ਬਣਾ ਦਿੱਤਾ ਗਿਆ ਹੈ। ਰਿਸ਼ਭ ਪੰਤ ਜਿਹੜੇ ਨੇ ਉਹ ਉਪ ਕਪਤਾਨ ਹੋਣਗੇ ਤੇ ਟੈਸਟ ਟੀਮ ਦੇ ਵਿੱਚ ਕਰੁਣ ਨਾਇਰ ਨੂੰ ਵੀ ਮੌਕਾ ਮਿਲਿਆ ਹੈ। ਜੇਕਰ ਹੋਰ ਖਿਡਾਰੀਆਂ ਦੀ ਗੱਲ ਕੀਤੀ ਜਾਵੇ ਤਾਂ KL Rahul ਤੇ ਯਸ਼ਸਵੀ ਜੈਸਵਾਲ ਵੀ ਹਿੱਸਾ ਨੇ ਟੀਮ ਦਾ। ਉਮੇਸ਼ ਮੇਰੇ ਸਹਿਯੋਗੀ ਬਣੇ ਹੋਏ ਨੇ। ਜੇਕਰ ਸਾਰੇ ਖਿਡਾਰੀਆਂ ਦੀ ਗੱਲ ਕੀਤੀ ਜਾਵੇ, ਹਾਲਾਂਕਿ ਇਸ ਦੇ ਵਿੱਚ ਸ਼ਮੀ ਨੂੰ ਮੌਕਾ ਨਹੀਂ ਮਿਲਿਆ ਜਾਂ ਜਿਵੇਂ ਜਿਹੜਾ ਚਰਚਾ ਚੱਲ ਰਹੀ ਸੀ ਕਿ ਇੰਜਰੀ ਹੋਣ ਕਾਰਨ ਉਹਨਾਂ ਨੂੰ ਮੌਕਾ ਨਹੀਂ ਮਿਲਿਆ, ਪਰ ਜਿਹੜੇ ਹੁਣ ਖਿਡਾਰੀ ਜੇ ਸ਼ੁਭਮਨ ਗਿੱਲ ਐਜ਼ ਏ ਕਪਤਾਨ ਜਦੋਂ ਟੈਸਟ ਟੀਮ ਦੀ ਕਪਤਾਨੀ ਕਰਨਗੇ, ਰਿਸ਼ਭ ਪੰਤ ਜਿਹੜੇ ਉਪ ਕਪਤਾਨ ਨੇ, ਤਾਂ ਹੋਰ ਜਿਹੜੇ ਖਿਡਾਰੀ ਇਸ ਟੀਮ ਦੇ ਵਿੱਚ ਪਹਿਲੀ ਵਾਰ ਹੋਣਗੇ, ਅਰਸ਼ਦੀਪ ਵੀ ਉਸ ਦੇ ਵਿੱਚ ਨਾਮ ਹੈ, ਤਾਂ ਕਿਤੇ ਨਾ ਕਿਤੇ ਸਭ ਦੀਆਂ ਨਜ਼ਰਾਂ ਹੋਣਗੀਆਂ ਤੇ ਕਿਸ ਤਰ੍ਹਾਂ ਦਾ, ਕਿਉਂਕਿ ਇੰਗਲੈਂਡ ਦੇ ਵਿੱਚ ਹੁਣ ਸੀਰੀਜ਼ ਹੋ ਰਹੀ ਹੈ, ਉੱਥੇ ਪਰਫਾਰਮ ਕਰਨਾ ਹੈ।
ਜੀ ਜੀ ਬਿਲਕੁਲ, ਇੰਗਲੈਂਡ ਦੌਰਾ ਜਾਂ ਆਸਟ੍ਰੇਲੀਆ ਦੌਰਾ ਰਣਵੀਰ ਬਹੁਤ ਇੰਪੋਰਟੈਂਟ, ਕੰਡੀਸ਼ਨਸ ਬਹੁਤ ਅਲੱਗ ਹੁੰਦੀਆਂ ਨੇ। ਇੰਗਲੈਂਡ 'ਚ ਤੁਹਾਨੂੰ ਪਤਾ ਕਿ ਮੌਸਮ, ਵੈਦਰ ਬਹੁਤ ਹੁੰਦਾ ਹੈ, ਸਵਿੰਗ ਬਹੁਤ ਹੁੰਦੀਆਂ ਹੈ ਔਰ ਕੰਡੀਸ਼ਨ ਤੇ ਹੀ ਖਿਲਾੜੀ ਦੀ ਸਟੈਮਿਨਾ ਖਿਲਾੜੀ ਦਾ ਡਿਪੈਂਡ ਕਰਦਾ। ਹੁਣ ਇਹਦੇ ਵਿੱਚ ਮੈਂ ਨਾਮਾਂ ਦਾ ਜੇ ਜ਼ਿਕਰ ਕਰਾਂ ਤੇ ਬਿਲਕੁਲ ਮੁਹੰਮਦ ਸਿਰਾਜ ਇਸ ਟੀਮ ਵਿੱਚ ਨੇ, ਅਰਸ਼ਦੀਪ ਇਸ ਟੀਮ ਵਿੱਚ ਨੇ, ਆਕਾਸ਼ਦੀਪ ਹੋ ਗਏ, ਪ੍ਰਸਿੱਧ ਕ੍ਰਿਸ਼ਨਾ ਹੋ ਗਏ, ਸ਼ਾਰਦੁਲ ਠਾਕੁਰ ਹੋ ਗਏ। ਬੈਲੈਂਸ ਬਣਾਉਣ ਦੀ ਕਿਤੇ ਨਾ ਕਿਤੇ ਕੋਸ਼ਿਸ਼ ਕੀਤੀ ਗਈ ਹੈ ਫਾਸਟ ਬੋਲਿੰਗ ਡਿਪਾਰਟਮੈਂਟ ਦੀ। ਇਹ ਅਰਸ਼ਦੀਪ ਹੋ ਗਏ, ਪ੍ਰਸਿੱਧ ਕ੍ਰਿਸ਼ਨਾ ਹੋ ਗਏ ਜਾਂ ਮੁਹੰਮਦ ਸਿਰਾਜ ਹੋ ਗਿਆ, ਜਸਪ੍ਰੀਤ ਬੁਮਰਾਹ, ਚੋਟ ਤੋਂ ਬਾਅਦ ਜਸਪ੍ਰੀਤ ਬੁਮਰਾਹ ਹੁਣ IPL 'ਚ ਖੇਡੇ ਨੇ।
ਜੀ ਜੀ
ਸਭ ਤੋਂ ਵੱਡਾ ਹਥਿਆਰ ਜਸਪ੍ਰੀਤ ਬੁਮਰਾਹ ਤੇ ਅਰਸ਼ਦੀਪ ਤੇ ਮੁਹੰਮਦ ਸਿਰਾਜ ਹੈ fast bowling. Kuldeep Yadav spin department ਵਿੱਚ ਨੇ, ਵਾਸ਼ਿੰਗਟਨ ਸੁੰਦਰ ਹੋ ਗਏ। ਤਾਂ ਕੁੱਲ ਮਿਲਾ ਕੇ ਬੈਟਿੰਗ ਲਾਈਨਅਪ ਦੇਖੀਏ ਕਿ ਕਰੁਣ ਨਾਇਰ ਹੋਗਾ, KL Rahul, Yashasvi Jaiswal, Rishabh Pant, Shubman Gill, Abhimanyu Easwaran, ਜਡੇਜਾ, ਧਰੁਵ ਜਰੇਲ, ਯੰਗ ਜਨਰੇਸ਼ਨ ਵੀ ਨੇ, ਥੋੜਾ ਬਹੁਤ ਐਕਸਪੀਰੀਅੰਸ ਦਾ ਵੀ ਇਹਦੇ ਵਿੱਚ ਮਿਕਸਅਪ ਹੈ।
ਜੀ
ਲੇਕਿਨ ਮੈਂ ਇੱਕ ਗੱਲ ਇਹਦੇ ਵਿੱਚ ਜ਼ਰੂਰੀ ਜ਼ਿਕਰ ਕਰਨਾ ਚਾਹੂੰਗਾ, ਜਿਹੜੇ ਆਪਾਂ ਕਿ ਨਵੇਂ ਜਾਂ ਜਿਨ੍ਹਾਂ ਨੂੰ ਮੌਕਾ ਮਿਲਦਾ ਪਹਿਲੇ ਇੰਗਲੈਂਡ ਦੌਰੇ ਜਾਣ ਦਾ, ਉਹਨਾਂ ਪਲੇਅਰਾਂ ਲਈ ਬਹੁਤ ਇੰਪੋਰਟੈਂਟ ਹੈ, ਆਪਣੇ ਆਪ ਨੂੰ ਸਟੈਬਲਿਸ਼ ਕਰਨ ਦਾ ਇੱਕ ਮੌਕਾ ਹੁੰਦਾ ਹੈ ਇੰਡੀਅਨ ਕ੍ਰਿਕਟ ਤੇ ਵਰਲਡ ਕ੍ਰਿਕਟ ਤੇ।
ਜੀ, ਠੀਕ ਹੈ ਉਮੇਸ਼, ਬਹੁਤ ਸ਼ੁਕਰੀਆ। ਤਾਂ ਬਹੁਤ ਜਿਹੜਾ ਟੀਮ ਹੈ, ਸਭ ਦੀਆਂ ਨਿਗਾਹਾਂ ਨੇ ਤੇ ਇੰਗਲੈਂਡ ਦੌਰੇ ਲਈ ਭਾਰਤੀ ਟੀਮ ਦਾ ਐਲਾਨ ਕਰ ਦਿੱਤਾ ਗਿਆ ਹੈ। ਸ਼ੁਭਮਨ ਗਿੱਲ ਨੂੰ ਕਪਤਾਨੀ ਸੌਂਪ ਦਿੱਤੀ ਗਈ ਹੈ ਟੈਸਟ ਟੀਮ ਦੀ ਤੇ ਰਿਸ਼ਭ ਪੰਤ ਉਪ ਕਪਤਾਨ ਬਣਾ ਦਿੱਤੇ ਗਏ ਨੇ।